Punjabi Music Industry ਦੇ ਵਿੱਚ ਸੋਗ ਦੀ ਲਹਿਰ ਹੈ। ਇੱਕ ਮਹਾਨ ਮਿਊਜ਼ਿਕ ਡਾਇਰੈਕਟਰ ਦਾ ਦੇਹਾਂਤ ਹੋਇਆ। Charanjit Ahuja ਇੱਕ ਮਹਾਨ Punjabi ਸੰਗੀਤਕਾਰ ਅਤੇ ਮਿਊਜ਼ਿਕ ਡਾਇਰੈਕਟਰ ਸੀ। ਇਹ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਇੱਕੀ ਸਤੰਬਰ ਨੂੰ ਅਕਾਲ ਚਲਾਣਾ ਕਰ ਗਏ। ਉਹ ਮੋਹਾਲੀ ਦੇ ਵਿੱਚ ਰਹਿ ਰਹੇ ਸੀ ਤੇ ਉਹ ਕੁਝ ਸਮੇਂ ਤੋਂ ਕੈਂਸਰ ਨਾਮ ਦੀ ਬਿਮਾਰੀ ਤੋਂ ਪੀੜਤ ਸੀ। ਉਹਨਾਂ ਦੇ ਗਲ ਦੇ ਵਿੱਚ ਕੈਂਸਰ ਸੀ, ਜਿਸ ਦੌਰਾਨ ਕੱਲ੍ਹ ਉਹਨਾਂ ਦੀ ਮੌਤ ਹੋ ਜਾਂਦੀ ਹੈ, ਜਿਸ ਕਾਰਨ ਮਿਊਜ਼ਿਕ ਇੰਡਸਟਰੀ ਦੇ ਵਿੱਚ ਰੋਸ ਦੀ ਲਹਿਰ ਹੈ। ਇਹਨਾਂ ਦਾ ਸੰਸਕਾਰ ਬਾਈ ਸਤੰਬਰ ਯਾਨੀ ਅੱਜ ਸੋਮਵਾਰ ਨੂੰ ਮੋਹਾਲੀ ਦੇ ਵਿੱਚ ਸਥਿਤ ਬਲੌਂਗੀ ਸ਼ਮਸ਼ਾਨ ਘਾਟ ਦੇ ਵਿੱਚ ਦੁਪਹਿਰ ਇੱਕ ਵਜੇ ਕੀਤਾ ਜਾਵੇਗਾ। ਦੱਸ ਦਈਏ ਕਿ Charanjit Ahuja ਨੇ ਬਹੁਤ ਸਾਰੇ Punjabi ਗਾਇਕਾਂ ਦੇ ਨਾਲ ਕੰਮ ਕੀਤਾ, ਬਹੁਤ ਸਾਰੇ Punjabi ਗਾਇਕਾਂ ਦਾ ਸਹਿਯੋਗ ਕੀਤਾ, ਜਿਵੇਂ ਕਿ ਅਮਰ ਸਿੰਘ ਚਮਕੀਲਾ, ਗੁਰਦਾਸ ਮਾਨ, ਸਰਦੂਲ ਸਿਕੰਦਰ, ਕੁਲਦੀਪ ਮਾਣਕ, ਸੁਰਿੰਦਰ ਸ਼ਿੰਦਾ, ਹੰਸ ਰਾਜ ਹੰਸ, ਹਰਭਜਨ ਮਾਨ ਅਤੇ ਦੁਰਗ ਰੰਗੀਲਾ ਵਰਗੇ ਕਾਫੀ ਮਹਾਨ ਸਿੰਗਰਾਂ ਦੇ ਨਾਲ Charanjit Ahuja ਨੇ ਜਿਹੜਾ ਮਿਊਜ਼ਿਕ ਇੰਡਸਟਰੀ ਦੇ ਵਿੱਚ ਕਾਫੀ ਕੰਮ ਕੀਤਾ ਹੈ। ਇਹ ਆਪਣੀ ਮਿਊਜ਼ਿਕ ਦੀ ਵਿਲੱਖਣਤਾ ਦੇ ਕਾਰਨ ਜਾਣੇ ਜਾਂਦੇ ਨੇ। Charanjit Ahuja ਨੇ ਚਮਕੀਲਾ ਦੇ ਕੈਰੀਅਰ ਦੇ ਵਿੱਚ ਬਹੁਤ ਹੀ ਅਹਿਮ ਭੂਮਿਕਾ ਨਿਭਾਈ ਹੈ। ਉਹਨਾਂ ਨੇ ਚਮਕੀਲਾ ਅਤੇ ਅਮਰਜੋਤ ਦੇ ਕਈ ਗੀਤਾਂ ਦੀ ਰਿਕਾਰਡਿੰਗ ਕੀਤੀ ਹੈ। ਸੰਗੀਤ ਦੇ ਲਹਿਜ਼ੇ ਦੇ ਵਿੱਚ ਇੱਕ ਖਾਸ ਤਰ੍ਹਾਂ ਦਾ ਸੰਗੀਤ ਲਿਆਉਂਦੇ ਸੀ। ਇਹਨਾਂ ਨੇ ਕੁਝ ਖਾਸ ਹਿੱਟ ਗੀਤ ਵੀ ਜਿਹੜੇ ਆ ਉਹ Punjab ਦੀ ਇੰਡਸਟਰੀ ਨੂੰ ਦਿੱਤੇ ਆ, ਜਿਵੇਂ ਕਿ ਕੀ ਬਣੂ ਦੁਨੀਆ ਦਾ, ਇਹ ਉੱਨੀ ਸੌ ਛਿਆਸੀ ਦੇ ਵਿੱਚ ਆਇਆ ਸੀ। ਇਸ ਤੋਂ ਬਾਅਦ ਜੇਕਰ ਗੱਲ ਕਰੀਏ ਗੱਭਰੂ Punjab ਦਾ ਉੱਨੀ ਸੌ ਛਿਆਸੀ ਦੇ ਵਿੱਚ ਆਇਆ ਸੀ, ਦੁਸ਼ਮਣੀ ਜੱਟਾਂ ਦੀ ਉੱਨੀ ਸੌ ਤਰਾਨਵੇਂ ਅਤੇ ਤੂਫਾਨ ਸਿੰਘ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਇਆ ਸੀ। ਦੱਸ ਦਈਏ ਕਿ ਬਹੱਤਰ ਸਾਲ ਦੀ ਉਮਰ ਦੇ ਵਿੱਚ ਉਹ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਇਸ ਸੰਸਾਰ ਤੋਂ ਰੁਖਸਤ ਹੋਏ ਨੇ। ਪ੍ਰਸਿੱਧ Punjabi ਸੰਗੀਤਕਾਰ Charanjit Ahuja ਚੁਹੱਤਰ ਸਾਲ ਦੀ ਉਮਰ ਦੇ ਵਿੱਚ ਗਲੇ ਦੇ ਕੈਂਸਰ ਦੇ ਨਾਲ ਲੰਬੀ ਲੜਾਈ ਤੋਂ ਬਾਅਦ ਮੋਹਾਲੀ ਦੇ ਵਿੱਚ ਸਥਿਤ ਘਰ ਦੇ ਵਿੱਚ ਉਹਨਾਂ ਦਾ ਅਕਾਲ ਚਲਾਣਾ ਉਹ ਕਰ ਗਏ ਨੇ। ਇਹ ਇੱਕ ਮਿਊਜ਼ਿਕ ਡਾਇਰੈਕਟਰ ਸੀ। ਉੱਨੀ ਸੌ ਤਰਵੰਜਾ ਦੇ ਵਿੱਚ ਜਨਮ ਹੋਇਆ। ਅਹੂਜਾ ਆਪਣੇ ਪਿੱਛੇ ਆਪਣੀ ਪਤਨੀ ਸੰਗੀਤਾ ਅਹੂਜਾ ਤੇ ਤਿੰਨ ਪੁੱਤਰਾਂ ਨੂੰ ਛੱਡ ਗਏ ਨੇ, ਜੋ ਸਾਰੇ ਸੰਗੀਤ ਉਦਯੋਗ ਦੇ ਨਾਲ ਜੁੜੇ ਹੋਏ ਨੇ। ਉਹਨਾਂ ਦਾ ਪੁੱਤਰ ਸਚਿਨ ਅਹੂਜਾ ਇੱਕ ਮਸ਼ਹੂਰ Punjabi ਸੰਗੀਤ ਨਿਰਮਾਤਾ ਹੈ। ਦੱਸ ਦਈਏ ਕਿ ਇੱਕ Facebook ਪੋਸਟ ਦੇ ਵਿੱਚ ਗਾਇਕਾ ਪੰਮੀ ਬਾਈ ਨੇ ਅਹੂਜਾ ਨਾਲ ਆਪਣੀ ਤਸਵੀਰ ਸਾਂਝੀ ਕੀਤੀ ਹੈ ਤੇ ਲਿਖਿਆ ਹੈ, ਤੁਹਾਡਾ ਸੰਗੀਤਕ ਕੰਮ ਹਮੇਸ਼ਾ ਯਾਦ ਰੱਖਿਆ ਜਾਵੇਗਾ। ਜਸਵੀਰ ਜੱਸੀ, ਦਲਜੀਤ ਦੋਸਾਂਝ ਅਤੇ ਇਮਤਿਆਜ਼ ਅਲੀ ਨੇ ਵੀ ਸੋਸ਼ਲ ਮੀਡੀਆ ਤੇ ਪੋਸਟਾਂ ਨਾਲ ਉਹਨਾਂ ਦੇ ਦੇਹਾਂਤ ਤੇ ਸੋਗ ਪ੍ਰਗਟ ਕੀਤਾ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਕਸ ਤੇ ਦੁੱਖ ਪ੍ਰਗਟ ਕਰਦੇ ਹੋਏ ਕਿਹਾ ਕਿ Charanjit Ahuja ਦਾ ਦੇਹਾਂਤ Punjabi ਸੰਗੀਤ ਉਦਯੋਗ ਦੇ ਲਈ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਹੈ। ਉਹਨਾਂ ਦੀਆਂ ਰਚਨਾਵਾਂ ਹਮੇਸ਼ਾ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਰਾਜ ਕਰਨਗੀਆਂ। ਸਚਿਨ ਅਹੂਜਾ, ਉਹਨਾਂ ਦੇ ਪਰਿਵਾਰ ਅਤੇ ਉਹਨਾਂ ਦੇ ਪ੍ਰਸ਼ੰਸਕਾਂ ਪ੍ਰਤੀ ਮੇਰੀਆਂ ਸੰਵੇਦਨਾਵਾਂ। Charanjit Ahuja ਦਾ ਅੰਤਿਮ ਸੰਸਕਾਰ ਬਾਈ ਸਤੰਬਰ ਨੂੰ ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾਵੇਗਾ।
ਉਹਨਾਂ ਦੀ ਵਿਲੱਖਣ ਸੰਗੀਤਕ ਵਿਰਾਸਤ ਅਤੇ ਉਹਨਾਂ ਦੁਆਰਾ ਸਿਰਜੇ ਗਏ ਕਲਾਕਾਰ punjabi ਸੰਗੀਤ ਦੇ ਵਿੱਚ ਸਥਾਈ ਛਾਪ ਛੱਡ ਗਏ ਨੇ। ਇਹਨਾਂ ਤੋਂ ਇਲਾਵਾ ਹੋਰ ਵੀ ਸੰਗੀਤ ਭਾਈਚਾਰੇ ਦੇ ਵੱਲੋਂ ਅਹੂਜਾ ਦੇ ਦੇਹਾਂਤ ਤੇ ਵੱਡਾ ਦੁੱਖ ਜਿਹੜਾ ਹੈ ਉਹ ਪ੍ਰਗਟ ਕੀਤਾ ਗਿਆ। ਕੈਂਸਰ ਦੀ ਬਿਮਾਰੀ ਤੋਂ ਪੀੜਤ ਸੀ, ਜਿਸ ਕਾਰਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖਿਆ ਨੇ। ਚਰਨ ਅਹੂਜਾ ਦਾ ਸੰਸਕਾਰ ਬਾਈ ਸਤੰਬਰ ਯਾਨੀ ਅੱਜ ਸੋਮਵਾਰ ਮੋਹਾਲੀ ਸਥਿਤ ਬਲੌਂਗੀ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾਵੇਗਾ।